ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਖੀ ਜਥੇਦਾਰ ਬਾਪੂ ਚੜ੍ਹਤ ਸਿੰਘ ਜਿੰਦਾ ਸ਼ਹੀਦ ਅਰਬਾ ਖਰਬਾ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਾ ਦਲ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ। ਸੋ ਦਾਸ ਜਥੇਦਾਰ ਪ੍ਰਗਟ ਸਿੰਘ ਜ਼ਿਲ੍ਹਾ ਲੁਧਿਆਣਾ, ਜੋ ਕਿ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ ਜਿਹੜੀ ਜਥੇਦਾਰੀ ਜ਼ਿਲ੍ਹਾ ਲੁਧਿਆਣਾ ਨੂੰ ਵੱਲੋਂ ਮੈਨੂੰ ਦਿੱਤੀ ਗਈ ਹੈ ਤੇ ਉਹਦੀ ਜ਼ਿੰਮੇਵਾਰੀ ਦਾਸ ਲੁਧਿਆਣਾ ਨੂੰ ਸੰਭਾਲ ਰਿਹਾ। ਸੋ ਪੰਜਾਬ ਦੇ ਵਿੱਚ ਬੜਾ ਇੱਕ ਸੋਗ ਦੀ ਲਹਿਰ ਆ ਤੇ ਮੈਂ ਕਹਿੰਦਾ ਕਿ ਚਲੋ ਆਪ ਜੀ ਨਾਲ, ਸੰਗਤਾਂ ਨਾਲ ਇੱਕ ਦੁੱਖ ਦਾ ਜਿਹੜਾ ਪ੍ਰਗਟਾਵਾ ਆ, ਉਹ ਸਾਂਝਾ ਕੀਤਾ ਜਾਵੇ। ਸੋ ਬਹੁਤ ਦੁੱਖ ਦੀ ਘੜੀ ਆ। ਕੁਝ ਸਮੇਂ ਪਹਿਲਾਂ ਭਾਈ ਦੀਪ ਸਿੰਘ ਸਿੱਧੂ ਅਤੇ ਨੰਗਲ ਅੰਬੀਆਂ ਨੌਜਵਾਨ ਪਹਿਲਵਾਨ, ਇੱਕ ਕਲਾਕਾਰ ਸਿੱਧੂ ਮੂਸੇਵਾਲਾ, ਉਦੋਂ ਵੀ ਇੱਦਾਂ ਹੀ ਜੇ ਤਰੀਕੇ ਨਾਲ ਹੁਣ ਮੌਤ ਹੋਈ ਆ, ਇੱਦਾਂ ਹੀ ਉਦੋਂ ਮੌਤ ਹੋਈ ਸੀ ਅਤੇ ਉਦੋਂ ਵੀ ਇਸੇ ਤਰੀਕੇ ਨਾਲ ਹੀ ਮਾਰੇ ਗਏ, ਜਿਨ੍ਹਾਂ ਦੀ ਅੱਜ ਤੱਕ ਕੋਈ ਵੀ ਪੁਸ਼ਟੀ ਨਾ, ਕੋਈ ਕਿਸੇ ਤਰੀਕੇ ਦਾ ਕੋਈ ਕਾਨੂੰਨ, ਨਾ ਕੋਈ ਉਹਨਾਂ ਨੂੰ ਸਜ਼ਾ, ਨਾ ਕੁਛ ਨਹੀਂ। ਬਸ ਇੱਕ ਪਾਣੀ 'ਚ ਮਧਾਣੀ ਪਾ ਕੇ ਰੱਖ ਕੇ ਅਤੇ ਸਾਈਡ 'ਤੇ ਫਾਈਲਾਂ ਰੱਖ ਦਿੱਤੀਆਂ ਗਈਆਂ। ਉਹਨਾਂ ਦਾ ਹਾਲੇ ਤੱਕ ਕੋਈ ਵੀ ਕਿਸੇ ਤਰੀਕੇ ਦਾ ਬਿਆਨ ਬਾਹਰ ਨਹੀਂ ਆਇਆ। ਤਾਂ ਹੁਣ 2025 ਦੇ ਵਿੱਚ ਫਿਰ ਉਹੀ ਘਟਨਾ ਵਾਪਰੀ ਆ। ਸਰਪੰਚ ਕਲਕੱਤਾ ਮਾਰਿਆ ਗਿਆ, ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇੱਕ ਚੰਗੇ ਇਨਸਾਨ ਦੀ ਲੋੜ ਸੀ ਇਹ ਧਰਤੀ ਦੇ ਉੱਤੇ, ਜੋ ਵਧੀਆ ਕੰਮ ਕਰਦਾ ਸੀ, ਪਿੰਡਾਂ ਦੇ ਵਿੱਚ ਕੰਮ ਕਰਦਾ ਸੀਗਾ। ਔਰ ਬੜਾ ਦੁੱਖ ਲੱਗਿਆ ਇਹ ਗੱਲ ਦਾ, ਜੋ ਨੌਜਵਾਨ ਜਿਹਨੂੰ ਬੇਮੌਤ ਮਾਰ ਦਿੱਤਾ ਗਿਆ। ਚੰਗੇ ਇਨਸਾਨ ਦੀ ਹਰ ਜਗ੍ਹਾ ਲੋੜ ਹੁੰਦੀ ਆ। ਦੂਜੇ ਨੰਬਰ 'ਤੇ ਰਾਜਵੀਰ ਜਵੰਦਾ, ਉਹ ਵੀ ਇੱਕ ਦੁਨੀਆ ਦੇ ਵਿੱਚ ਬੇਮੌਤ ਚਲਾ ਗਿਆ, ਜਿਹਦਾ ਐਕਸੀਡੈਂਟ ਹੋਣ ਦੇ ਕਾਰਨ, ਜੋ ਕਿ ਇੱਕ ਪੰਜਾਬ ਦੇ ਵਿੱਚ ਨਹੀਂ, ਕਿਤੇ ਵੀ ਚਲੇ ਜਾਓ।